ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ 11। ਤਹਿਸੀਲ ਜਦੋਂ ਮੈਂ ਜਾ ਕੇ ਤਾਂਗੇ ਵਿੱਚੋਂ ਉਤਰਿਆ, 9 ਵੱਜ ਚੁੱਕੇ ਸਨ। ਤਾਂਗਿਆਂ ਦੇ ਅੱਡੇ ਦੇ ਨਾਲ ਹੀ ਸਤਨਾਮ ਨੇ ਚੁਬਾਰਾ ਲਿਆ ਹੋਇਆ ਸੀ। ਦਫ਼ਤਰ 10 ਵਜੇ ਲੱਗਦਾ, ਮੈਂ ਖਿਆਲ ਕਰਕੇ 1 ਘੰਟਾ ਸਤਨਾਮ ਕੋਲ ਗੁਜ਼ਾਰਨ ਲਈ ਤੁਰ ਪਿਆ। ਜਦ ਚੁਬਾਰੇ ਉੱਪਰ ਗਿਆ, ਸਤਨਾਮ ਕੇਸ ਵਾਹੁੰਦਾ ਡਿੱਠਾ। ਅੱਗੋਂ ਉਸ ਕੇਸ ਪਿਛਾਂਹ ਸੁੱਟਦਿਆਂ ਕਿਹਾ, ਅੱਜ ਸਰਦਾਰਨੀ ਆਈ ਹੋਈ ਹੈ, ਮੌਕੇ ਤੇ ਹੀ ਆ ਵੱਜਿਆ। ਉਹ ਕੁਝ ਹੈਰਾਨ ਜਿਹਾ ਹੋ ਗਿਆ। ਮੈਨੂੰ ਇਉਂ ਜਾਪਦਾ ਸੀ ਜਿਵੇਂ ਮੈਂ ਅੰਦਰੋਂ ਕਾਫੀ ਕਮਜ਼ੋਰ ਹੋ ਚੁੱਕਾ ਹਾਂ। ਮੈਂ ਬਿਲਕੁਲ ਚੁੱਪ ਰਹਿਣਾ ਚਾਹੁੰਦਾ ਸਾਂ। ਸਤਨਾਮ ਦੀ ਸ਼ਕਲ ਏਦੂੰ ਭੈੜੀ ਮੈਂ ਕਦੇ ਨਹੀਂ ਡਿੱਠੀ। ਪਟੂਆ, ਕਿਹੜੀ ਗੱਲੋਂ ਮਸੂਸੀਆਂ ਵੱਟੀਆਂ ਨੇ? ਮੇਰੀਆਂ ਅੱਖਾਂ ਉਸ ਨੂੰ ਜਵਾਬ ਤਾਂ ਦੇ ਰਹੀਆਂ ਸਨ, ਪਰ ਅਫਸੋਸ ਉਹ ਪੜ੍ਹ ਨਹੀਂ ਸੀ ਰਿਹਾ। ਵੇਖਾਂਗਾ ਜਦੋਂ ਪਾਲ ਨੂੰ ਮਿਲਦਾ ਵੀ ਗੁੰਮਸੁੰਮ ਹੀ ਰਿਹਾ। ਬਦਲੇ ਦੇ ਦੋਸ਼ ਭਾਵ ਵਿੱਚ ਮੈਂ ਉੱਤਰ ਦਿੱਤਾ, ਸਤਨਾਮ, ਤੂੰ ਸਤਨਾਮ ਨਹੀਂ, ਤੂੰ ਮੇਰਾ ਦੋਸਤ ਹੈ, ਪਰ ਦੋਸਤੀ ਦੀ ਅਸਲੀਅਤ ਨੂੰ ਅਨੁਭਵ ਨਹੀਂ ਕਰਦਾ। ਆਪਣੇ ਜਾਣੇ ਤਾਂ ਹਮਦਰਦੀ ਕਰਦਾ, ਪਰ ਤੈਥੋਂ ਇੱਕ ਤਕੜੀ ਸੱਟ ਵੱਜ ਚੁੱਕੀ ਹੈ। ਤਦ ਇਉਂ ਕਿਉਂ ਨਹੀਂ ਕਹਿੰਦਾ ਕਿ ਪਾਲ ਨੇ ਗੱਲਾਂ ਕਰ ਆਪਣੀ ਨੇਕ ਚੱਲਣੀ ਦਾ ਵਿਸ਼ਵਾਸ ਪੱਕਾ ਕਰ ਦਿੱਤਾ? ਜ਼ਨਾਨੀ ਤਾਂ ਮਿੱਟੀ ਦੀ ਮਾਨ ਨਹੀਂ, ਉਹ ਤਾਂ ਮਹਾਰਾਜ ਸਾਰੇ ਪੱਤਣਾਂ ਦੀ ਤਾਰੂ ਆ, ਤੇਰੇ ਜਿਹੇ ਜਨੂਨੀਆਂ ਨੂੰ ਟਿੱਚ ਸਮਝਦੀ ਹੈ, ਟਿੱਚ। ਸਤਨਾਮ ਨੂੰ ਆਪ ਪਤਾ ਨਹੀਂ ਸੀ ਉਹ ਕੀ ਕਹਿ ਰਿਹਾ ਹੈ। ਗੱਲਾਂ ਦੇ ਨਾਲ ਨਾਲ ਉਸ ਦਾ ਚਿਹਰਾ ਵੀ ਬਦਲ ਰਿਹਾ ਸੀ। ਮੈਂ ਸਮਝਦਾ ਸਾਂ ਜੋ ਇਸ ਨੂੰ ਆਪਣੇ ਮਨ ਤੇ ਕਾਬੂ ਨਹੀਂ। ਮੈਂ ਇੱਕ ਟੱਕ ਗਮ ਵਿੱਚ ਘੂਰਦੀਆਂ ਅੱਖਾਂ ਨਾਲ ਵੇਂਹਦਾ ਰਿਹਾ। ਸਤਨਾਮ ਨੇ ਮੁਰਦਿਆਂ ਵਾਂਗ ਹੱਸਦਿਆਂ ਕਿਹਾ, ਕਿਹੜਿਆਂ ਗਮਾਂ ਨੇ ਅੱਜ ਤੈਨੂੰ ਘੇਰ ਲਿਆ? ਤੂੰ ਸਭ ਕੁਝ ਜਾਣਦਾ ਅਣਜਾਣ ਬਣਦਾ। ਪਤਾ ਨਹੀਂ ਕਿ ਮੈਂ ਉਹ ਨਹੀਂ ਸੀ ਰਿਹਾ ਜਾਂ ਸਤਨਾਮ, ਕਿਉਂਕਿ ਜਿਹੜੀ ਖੁਸ਼ੀ ਮੈਂ ਉਸ ਤੋਂ ਮੰਨਦਾ ਸਾਂ ਉਹ ਉੱਕਾ ਹੀ ਨਹੀਂ ਸੀ ਮਿਲ ਰਹੀ। ਮੇਰਾ ਜੀ ਉੱਥੇ ਠਹਿਰਨ ਨੂੰ ਨਾ ਕੀਤਾ। ਮੈਂ ਉੱਠ ਕੇ ਤੁਰਨ ਹੀ ਲੱਗਾ ਸੀ ਕਿ ਸਤਨਾਮ ਨੇ ਬਾਂਹ ਫੜਦਿਆਂ ਕਿਹਾ, ਆਖਰ ਗੱਲ ਵੀ ਕੀ ਹੋਈ? ਕੋਈ ਨਹੀਂ, ਮੈਂ ਸਿਰ ਹਿਲਾਉਂਦਿਆਂ ਕਿਹਾ। ਮੇਰੇ ਇਰਾਦੇ ਦੀ ਦ੍ਰਿੜਤਾ ਵੇਖ ਸਤਨਾਮ ਨੇ ਬਾਂਹ ਛੱਡ ਦਿੱਤੀ। ਮੈਂ ਜਿਸ ਤਰ੍ਹਾਂ ਭੈੜਾ ਜਿਹਾ ਗਿਆ ਸਾਂ ਉਸੇ ਤਰ੍ਹਾਂ ਹੀ ਵਾਪਸ ਆ ਗਿਆ। ਸੜਕ ਦੇ ਬੰਨੇ ਬੰਨੇ ਟੁਰਦਾ ਟਾਊਨ ਹਾਲ ਚਲਾ ਗਿਆ। ਬਾਹਰ ਹੀ ਇੱਕ ਫੁਲਵਾੜੀ ਵਿੱਚ ਘਾਹ ਤੇ ਬਹਿ ਗਿਆ। ਭਾਂਤ ਭਾਂਤ ਦੇ ਲਾਲ, ਖੱਟੇ ਤੇ ਚਿੱਟੇ ਫੁੱਲ ਆਪਣੇ ਖੇੜੇ ਵਿੱਚ ਮਹਿਕ ਰਹੇ ਸਨ। ਕੀ ਚੰਗਾ ਹੁੰਦਾ ਜੇ ਮੈਂ ਫੁੱਲ ਹੁੰਦਾ, ਹੱਸ ਲਿਆ ਹੁੰਦਾ, ਸਾ ਲਿਆ ਹੁੰਦਾ, ਮਨ ਆਏ ਚਾਅ ਪੂਰੇ ਕਰ ਲਏ ਹੁੰਦੇ। ਉਹ ਕਿੰਨੇ ਖੁਸ਼ਕਿਸਮਤ ਹਨ ਜਿਨ੍ਹਾਂ ਦੀਆਂ ਆਸਾਂ ਖੁਸ਼ੀ ਦੀ ਆਸ਼ੀਰਵਾਦ ਲੈ ਕੇ ਆਉਂਦੀਆਂ ਹਨ। ਮੈਂ ਰੇਸ਼ਮੀ ਘਾਹ ਤੇ ਪਿਆ ਰਿਹਾ। ਟਾਊਨ ਹਾਲ ਦੇ ਦਫ਼ਤਰ ਦੀ ਘੜੀ ਨੇ 11 ਖੜਕਾਉਣੇ ਸ਼ੁਰੂ ਕੀਤੇ। ਮੈਂ ਉੱਭੜ ਵਾਹਿਆਂ ਵਾਂਗ ਉੱਠਿਆ ਤੇ ਰੇਲਵੇ ਸਟੇਸ਼ਨ ਵੱਲ ਹੋ ਤੁਰਿਆ। ਮੇਰੀਆਂ ਲੱਤਾਂ ਅਗਾਂਹ ਦੀ ਬਜਾਏ ਪਿੱਛੇ ਨੂੰ ਜਾ ਰਹੀਆਂ ਜਾਪਦੀਆਂ ਸਨ, ਜਿਵੇਂ ਇੱਕ ਦੋਸ਼ੀ ਕਚਹਿਰੀ ਵੱਲ ਜਾਂਦਾ ਜੀ ਪਿਆਣਾ ਹੁੰਦਾ ਹੈ। ਮੈਂ ਵੇਟਿੰਗ ਰੂਮ ਦੇ ਦਰਵਾਜ਼ੇ ਵਿੱਚ ਖਲੋ ਗਿਆ। ਦਿਲ ਧੜਕਿਆ, ਅੰਦਰ ਕਿਵੇਂ ਵੜਾਂ? ਸਪਰਿੰਗਾਂ ਵਾਲੇ ਤਖਤੇ ਮਗਰਮੱਛਾਂ ਦੇ ਜਬਾੜਿਆਂ ਵਾਂਗ ਇੱਕ ਵਾਰੀ ਅੰਦਰੋਂ ਖੁੱਲ੍ਹੇ। ਅੱਗੇ ਹੁਸਨ ਮੂਰਤ ਪਾਲ ਖਲੋਤੀ ਸੀ। ਉਸ ਦੇ ਚਿਹਰੇ ਤੋਂ ਇਉਂ ਭਾਸਦਾ ਸੀ ਜਿਵੇਂ ਚੇਤਾਵਨੀ ਪੱਤਰ ਨੇ ਸੁੰਦਰਤਾ ਵਿੱਚ ਜ਼ਹਿਰ ਮਿਲਾ ਕੇ ਉਸ ਨੂੰ ਪੀਲਾ ਪੀਲਾ ਕਰ ਦਿੱਤਾ ਹੈ। ਉਸ ਦੀਆਂ ਅੱਖਾਂ ਵਿੱਚ ਇੱਕ ਨਿਰਮਾਣ ਰੋਸ ਸੀ।
ਮੈਂ ਉਸ ਦੀਆਂ ਅੱਖਾਂ ਵਿੱਚ ਇਹ ਕੁਝ ਸਹਾਰ ਨਾ ਸਕਿਆ ਤੇ ਨੀਵੀਂ ਪਾ ਲਈ। ਉਸ ਦੇ ਹਿਰਦੇ ਵਿੱਚ ਸੀਨ ਨੇ ਮੈਨੂੰ ਥਾਂ ਥਾਂ ਤੋਂ ਤੋੜ ਸੁੱਟਿਆ। ਪਾਲ ਹਾਲੇ ਵੀ ਤਖਤਿਆਂ ਨੂੰ ਆਪਣੀਆਂ ਬਾਹਾਂ ਨਾਲ ਥੰਮੀ ਖਲੋਤੀ ਸੀ। ਮੇਰਾ ਮਨ ਉਸ ਵੇਲੇ ਸਹੀ ਫੈਸਲਾ ਨਾ ਕਰ ਸਕਿਆ ਕਿ ਸਾਡੇ ਵਿੱਚੋਂ ਕੌਣ ਵਧੇਰੇ ਜ਼ਖਮੀ ਹੈ। ਇੱਕ ਪਛਤਾਵੇ ਦਾ ਕੈਲ, ਦੂਜਾ ਪਿਆਰ ਸ਼ੱਕ ਦਾ ਫੱਟੜ। ਆਓ, ਇਸ ਤੋਂ ਬਾਅਦ ਉਹ ਕੁਝ ਨਾ ਆਖ ਸਕੀ। ਮੈਂ ਸਤੂਨਾਂ ਵਰਗੀਆਂ ਭਾਰੀਆਂ ਲੱਤਾਂ ਨੂੰ ਹਿਲਾਇਆ। ਅਸੀਂ ਦੋਵੇਂ ਕਿਸੇ ਲੰਮੀ ਬਿਮਾਰੀ ਤੋਂ ਖਲਾਸੀ ਪਾ ਚੁੱਕੇ ਸਰੀਰ ਜਾਪਦੇ ਸਾਂ। ਮੈਂ ਇੱਕ ਆਰਾਮ ਕੁਰਸੀ ਵਿੱਚ ਢਹਿ ਪਿਆ ਤੇ ਉਹ ਲਾਗੇ ਹੀ ਇੱਕ ਕੁਰਸੀ ਤੇ ਬਹਿ ਗਈ। ਕਮਰੇ ਵਿੱਚ ਕਬਰ ਵਰਗੀ ਚੁੱਪ ਸੀ, ਪਰ ਚੁੱਪ ਵੀ ਇੱਕ ਜ਼ਬਾਨ ਹੈ ਜਿਹੜੀ ਅੱਖਾਂ ਵਿੱਚ ਦੀ ਪ੍ਰਗਟ ਹੁੰਦੀ ਹੈ। ਮੈਂ ਵੇਖਿਆ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ। ਉਫ, ਉਹ ਆਪਣੀ ਪ੍ਰਗਟ ਸੱਚਾਈ ਦੇ ਹੰਝੂਆਂ ਵਿੱਚ ਡੁੱਬਣ ਲਈ ਕਾਹਲੀ ਸੀ। ਮੇਰਾ ਦਿਲ ਧੜਕ ਰਿਹਾ ਸੀ, ਰੋਮ ਰੋਮ ਤੇ ਗਮ ਦੀ ਮੋਹਰ ਲੱਗੀ ਹੋਈ ਸੀ। ਮੈਂ ਆਪਣੇ ਆਪ ਨੂੰ ਕੁਰਸੀ ਵਿੱਚ ਨਾ ਸਹਾਰ ਸਕਿਆ। ਉੱਠ ਕੇ ਆਪਣੇ ਰੁਮਾਲ ਨਾਲ ਉਸ ਦੀਆਂ ਭਰੀਆਂ ਨਰਗਸਾਂ ਨੂੰ ਪੂੰਝਣ ਲੱਗ ਪਿਆ। ਮੈਂ ਚਾਹੁੰਦਾ ਹਾਂ ਪ੍ਰਿਆ, ਇਸ ਵਹਿਮ ਨੂੰ ਭੁੱਲ ਜਾਵੋ। ਮੈਂ ਇੱਕ ਸ਼ਾਇਰ ਤੇ ਗਿਆਨੀ ਨਜ਼ਰ ਵਿੱਚ ਵਹਿਮ ਤੇ ਭੁਲੇਖਾ ਆ ਹੀ ਕਿਵੇਂ ਸਕਦਾ ਹੈ? ਉਹ ਆ ਗਿਆ ਜਿਵੇਂ ਵੀ ਆ ਸਕਦਾ ਸੀ। ਉਸ ਨੂੰ ਇੱਕ ਕੂੜ ਭੁਲੇਖਾ ਜਾਣ ਕੇ ਤਿਆਗ ਦਿਓ। ਪ੍ਰੀਤਮ ਇੱਕ ਭੁਚਾਲ ਇਮਾਰਤ ਦਾ ਕੁਝ ਨਹੀਂ ਛੱਡ ਕੇ ਜਾਂਦਾ, ਪਰ ਉਹ, ਮੈਂ ਕਿਹਾ ਪ੍ਰਿਆ, ਇਸ ਗੱਲ ਨੂੰ ਸੁੱਟ ਪਾਓ। ਪਰ ਤੁਹਾਨੂੰ ਇਹ ਗੱਲ ਦੱਸੀ ਕਿਸ ਨੇ? ਕਿਸੇ ਨੇ ਵੀ ਨਹੀਂ। ਇੱਕ ਪ੍ਰੇਮੀ ਸ਼ੱਕ ਨਹੀਂ ਕਰ ਸਕਦਾ ਤੇ ਝੂਠ ਵੀ ਨਹੀਂ ਬੋਲਿਆ ਕਰਦਾ। ਮੈਨੂੰ ਤੁਹਾਡੇ ਤੇ ਪੱਕਾ ਯਕੀਨ ਹੈ, ਤੁਹਾਨੂੰ ਨਿਸ਼ੰਗ ਮੇਰੇ ਤੇ ਨਾ ਹੋਵੇ। ਮੈਨੂੰ ਇਹ ਵੀ ਮਾਣ ਹੈ ਕਿ ਮੇਰਾ ਬਲਬੀਰ ਝੂਠ ਨਹੀਂ ਬੋਲਦਾ। ਹਾਂ ਦੱਸੋ ਫਿਰ ਉਹ ਕੌਣ ਸੀ? ਮੈਂ ਦੱਸਣਾ ਨਹੀਂ ਚਾਹੁੰਦਾ ਪਾਲ, ਇਸ ਮਾਮਲੇ ਵਿੱਚ ਮਜਬੂਰ ਹਾਂ। ਨਿਰਸੰਦੇਹ ਤੁਹਾਡੇ ਮਨ ਨੂੰ ਇੱਕ ਝੂਠੇ ਸ਼ੱਕ ਨਾਲ ਤਕਲੀਫ ਪਹੁੰਚੀ, ਮੈਂ ਖਿਮਾ ਮੰਗਦਾ ਹਾਂ ਹਜ਼ਾਰ ਤਰਲੇ ਨਾਲ। ਬਲਬੀਰ, ਮੈਂ ਤੁਹਾਡੀ ਬਹੁਤ ਹੀ ਇੱਜ਼ਤ ਕਰਦੀ ਹਾਂ। ਤੁਸੀਂ ਇਸ ਲਈ ਮੇਰੇ ਪਾਸ ਸਤਨਾਮ ਦਾ ਨਾਂ ਲੈਣੋਂ ਝਿਜਕਦੇ ਹੋ ਕਿ ਉਹ ਤੁਹਾਡਾ ਦੋਸਤ ਹੈ ਅਤੇ ਆਪਣੇ ਦੋਸਤ ਦੀ ਹੈਸੀਅਤ ਨੂੰ ਕਿਸੇ ਦੀਆਂ ਨਜ਼ਰਾਂ ਵਿੱਚ ਗਿਰਿਆ ਨਹੀਂ ਵੇਖਣਾ ਚਾਹੁੰਦੇ। ਤੁਸੀਂ ਉਸਦੇ ਐਬਾਂ ਨੂੰ ਲੁਕੋ ਕੇ ਉਸ ਦੀਆਂ ਖੂਬੀਆਂ ਨੂੰ ਜ਼ਾਹਰ ਕਰਨਾ ਚਾਹੁੰਦੇ ਹੋ, ਪਰ ਯਾਦ ਰੱਖੋ ਹੋਣੀ ਇਸ ਦੇ ਉਲਟ ਕੰਮ ਕਰ ਰਹੀ ਹੈ। ਹੋ ਸਕਦਾ ਸਤਨਾਮ ਦੀ ਜ਼ਿੰਦਗੀ ਲਈ ਤੁਸੀਂ ਆਪਾ ਵਾਰਨ ਦਾ ਵੀ ਹੀਆ ਰੱਖਦੇ ਹੋਵੋ, ਪਰ ਜਿੱਥੋਂ ਤੱਕ ਮੈਂ ਜਾਣ ਸਕੀ ਹਾਂ ਉਸ ਦੇ ਦਿਲ ਵਿੱਚ ਨਾ ਤੁਹਾਡੀ ਕਦਰ ਤੇ ਨਾ ਇੱਜ਼ਤ ਹੈ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਕਿ ਉਹ ਤੁਹਾਡਾ ਦੋਸਤ ਹੈ। ਜਿਵੇਂ ਜਿਵੇਂ ਪਾਲ ਕਹਿ ਰਹੀ ਸੀ, ਮੈਂ ਨਾਲ ਨਾਲ ਉਸ ਦੇ ਚਿਹਰੇ ਨੂੰ ਬੜੇ ਧਿਆਨ ਨਾਲ ਵੇਖ ਰਿਹਾ ਸਾਂ। ਚਿਹਰੇ ਦਾ ਬਦਲਦਾ ਰੰਗ ਦੱਸ ਰਿਹਾ ਸੀ ਕਿ ਉਸ ਦੇ ਦਿਲ ਵਿੱਚ ਸਤਨਾਮ ਦੇ ਖਿਲਾਫ ਕਾਫੀ ਤੋਂ ਬਹੁਤ ਨਫ਼ਰਤ ਹੈ, ਜਿਸ ਵਿੱਚ ਬਦਲੇ ਦੀ ਭਾਵਨਾ ਵੀ ਕਿਤੇ ਝਲਕਾ ਦਿੰਦੀ ਸੀ। ਮੇਰੀ ਖਾਤਰ ਸਤਨਾਮ ਬਾਰੇ ਸਭ ਕੁਝ ਭੁੱਲ ਜਾਵੋ। ਉਹ ਮੇਰਾ ਮਿੱਤਰ ਹੈ ਤੇ ਨਿਰਦੋਸ਼ ਹੈ। ਮੈਂ ਤੁਹਾਡੇ ਕਰਕੇ ਹੀ ਵਿੱਚੇ ਵਿੱਚ ਪੀ ਗਈ ਹਾਂ, ਪਰ ਨਿਰਦੋਸ਼ ਉਹ ਕਦੇ ਨਹੀਂ ਹੋ ਸਕਦਾ। ਖੈਰ ਛੱਡੋ ਪਰੇ ਇਸ ਮਾਮਲੇ ਨੂੰ। ਮੈਂ ਚਾਹੁੰਦਾ ਹਾਂ ਕਿ ਤੁਸੀਂ ਇੱਕ ਵਾਰ ਮੁਸਕਰਾਓ। ਗੁਰਦੇਵ ਆਖਦੇ ਹਨ, ਓਨਾ ਚਿਰ ਮੁਸਕਰਾਉਂਦੇ ਹੀ ਰਹੋ ਜਿੰਨਾ ਚਿਰ ਤੁਸੀਂ ਨਿਰੇ ਨੂਰ ਨਹੀਂ ਬਣ ਜਾਂਦੇ, ਤੁਹਾਡੇ ਚਾਅ ਹਿਰਦੇ ਪਿੜ ਵਿੱਚ ਨੱਚਣ ਲਈ ਮਜਬੂਰ ਨਹੀਂ ਹੁੰਦੇ। ਮੁਸਕਰਾਓ ਪਾਲ ਜੀ। ਪਾਲ ਮਜਬੂਰ ਮੁਸਕਰਾ ਪਈ। ਉਸਨੇ ਗਮ ਬਿਲਕੁਲ ਭੁਲਾ ਦਿੱਤਾ। ਮੇਰੇ ਦਿਲ ਵਿੱਚ ਵੀ ਇੱਕ ਤਰ੍ਹਾਂ ਸ਼ਾਂਤੀ ਆ ਗਈ। ਪਾਲ ਨੇ ਮੁਸਕਰਾਉਂਦਿਆਂ ਕਿਹਾ, ਮਰਦ ਇਸਤਰੀ ਤੋਂ ਕੀ ਨਹੀਂ ਕਰਵਾ ਸਕਦਾ ਜੇ ਸੱਚੇ ਦਿਲੋਂ ਉਸ ਨੂੰ ਪਿਆਰ ਦਿੰਦਾ ਹੋਵੇ।
ਜਦੋਂ ਵੀ ਕੋਈ ਮਰਦ ਇਸਤਰੀ ਦੇ ਜੀਵਨ ਵਿੱਚ ਆਉਂਦਾ, ਸਮਝਦੀ ਹੈ ਕਿ ਮੈਂ ਇਸ ਬਿਨਾਂ ਕੁਝ ਨਹੀਂ। ਉਸ ਦੇ ਇਸ਼ਾਰੇ ਨੂੰ ਹੁਕਮ ਸਮਝ ਕੇ ਪੂਰਾ ਕਰਦੀ ਹੈ। ਉਹ ਵੀ ਧੰਨ ਮਾਵਾਂ ਦੀਆਂ ਧੀਆਂ ਹਨ ਜਿਹੜੀਆਂ ਆਪਣੀ ਸ਼ਰਮ ਤੇ ਮਾਪਿਆਂ ਦੀ ਇੱਜ਼ਤ ਨੂੰ ਕਤਲ ਕਰਕੇ ਆਪਣੇ ਪ੍ਰੇਮੀ ਦੇ ਨਾਲ ਨਿਕਲ ਤੁਰਦੀਆਂ ਹਨ। ਮਰਦ ਬਹੁਤ ਬੇਕਦਰੇ ਦੇਖੇ ਅਤੇ ਸੁਣੇ। ਮੈਂ ਸਮਝ ਰਿਹਾ ਸਾਂ ਬਿਲਕੁਲ ਚੰਗੀ ਤਰ੍ਹਾਂ, ਇਹ ਸਭ ਕੁਝ ਉਸ ਦਾ ਆਪਣਾ ਗਿਲਾ ਸੀ। ਮੈਂ ਉਸ ਨੂੰ ਪੂਰਨ ਅਰਥਾਂ ਵਿੱਚ ਪਿਆਰ ਨਹੀਂ ਸਾਂ ਦੇ ਰਿਹਾ, ਪਰ ਫਿਰ ਵੀ ਮੈਂ ਉਸ ਨੂੰ ਚਮਕਾਉਣ ਲਈ ਕਿਹਾ, ਜੇ ਮਰਦ ਬੇਕਦਰੇ ਹਨ ਤਾਂ ਤੀਵੀਂ ਵੀ ਘੱਟ ਨਹੀਂ ਪਾਲ। ਉਹ ਦਿਨ ਲੰਘ ਗਏ ਜਦੋਂ ਸੋਹਣੀਆਂ ਤੇ ਸੱਸੀਆਂ ਪੈਦਾ ਹੋਇਆ ਕਰਦੀਆਂ ਸਨ। ਅੱਜ ਦੀ ਪੰਜਾਬਣ ਤੋਂ ਐਡੇ ਵੱਡੇ ਸੁਪਨੇ ਅਸੰਭਵ ਹਨ। ਤੁਸੀਂ ਕਦੋਂ ਕੁ 12 ਵਜੇ ਮੱਝਾਂ ਚਾਰੀਆਂ ਸਨ ਤੇ ਸੋਹਣੀ ਦਾ ਕੂੜਾ ਆਪਣੀ ਇੱਜ਼ਤ ਨੂੰ ਛਿੱਕੇ ਤੇ ਟੰਗ ਕੇ ਢੋਇਆ ਸੀ? ਇੱਜ਼ਤ ਵੱਡਿਆਂ ਆਦਮੀਆਂ ਦੀ ਹੁੰਦੀ ਹੈ, ਇੱਕ ਫਕੀਰ ਨੂੰ ਇਸ ਨਾਲ ਕੀ ਵਾਸਤਾ? ਪਰ ਜੇ ਤੁਸੀਂ ਮੱਝਾਂ ਹੀ ਚਰਵਾਉਣੀਆਂ ਹਨ ਤਦ ਮੈਨੂੰ ਕੀ ਇਨਕਾਰ ਹੋ ਸਕਦਾ ਹੈ? ਤੁਸੀਂ ਬੰਦਿਆਂ ਨੂੰ ਚਾਰ ਜਾਂਦੇ ਹੋ, ਫਿਰ ਗਜ਼ਬ ਇਹ ਹੈ ਕਿ ਪਤਾ ਨਹੀਂ ਲੱਗਣ ਦਿੰਦੇ। ਮੈਂ ਕੁਝ ਕਹਿਣ ਹੀ ਲੱਗਾ ਸਾਂ ਕਿ ਦੋ ਲਾਲੇ ਅੰਦਰ ਆ ਗਏ। ਭਾਵੇਂ ਉਹ ਸਾਨੂੰ ਕੁਝ ਕਹਿ ਤਾਂ ਨਹੀਂ ਸਕਦੇ ਸਨ, ਪਰ ਅਸੀਂ ਫਿਰ ਵੀ ਆਜ਼ਾਦੀ ਮਾਣਨੀ ਚਾਹੁੰਦੇ ਸਾਂ। ਉਹਨਾਂ ਇਉਂ ਡੇਰੇ ਆ ਲਾਏ ਸਨ ਜਿਵੇਂ ਆਪਣਾ ਹੀ ਘਰ ਹੁੰਦਾ, ਪਰ ਅਸਾਂ ਵੀ ਤੇ ਹੁਣ ਤੱਕ ਆਪਣਾ ਘਰ ਹੀ ਸਮਝਿਆ ਹੋਇਆ ਸੀ। ਮਨੁੱਖ ਆਪਣੀ ਖੁਦਗਰਜ਼ੀ ਵੱਲ ਕੋਈ ਧਿਆਨ ਨਹੀਂ ਦਿੰਦਾ, ਠੀਕ ਐਬ ਦੂਜੇ ਹੀ ਦਿਸਦੇ ਹਨ। ਮੈਂ ਪਾਲ ਨੂੰ ਉੱਠ ਕੇ ਚੱਲਣ ਲਈ ਸਿਰ ਦਾ ਇਸ਼ਾਰਾ ਕੀਤਾ। ਉਹ ਝੱਟ ਆਪਣਾ ਚਮੜੇ ਦਾ ਬੈਗ ਚੁੱਕ ਕੇ ਖਲੋ ਗਈ। ਅਸੀਂ ਲਾਲਿਆਂ ਨੂੰ ਦਸੌਰੀ ਮਾਲ ਦੀ ਬਹਿਸ ਲਈ ਇਕੱਲੇ ਕਰ ਆਏ। ਪਲੇਟਫਾਰਮ ਤੋਂ ਦੀ ਹੁੰਦੇ ਹੋਏ ਪਾਣੀ ਦੇ ਨਲਕੇ ਕੋਲ ਆ ਗਏ, ਜਿੱਥੇ ਇੰਜਨ ਨਾਲ ਪਾਣੀ ਉਤਾਂਹ ਟੈਂਕੀ ਵਿੱਚ ਚੜ੍ਹਾਇਆ ਜਾਂਦਾ ਸੀ। ਕੋਲ ਹੀ ਤਾਰ ਦੇ ਬਲਗਣ ਵਿੱਚ ਸੋਹਣਾ ਘਾਹ ਤੇ ਟਾਹਲੀਆਂ ਦੀ ਛਾਂ ਸੀ। ਸਦਾ ਬਹਾਰ ਗੁਲਾਬ ਵੀ ਖਿੜਿਆ ਹੋਇਆ ਸੀ। ਅਸਾਂ ਦੁਪਹਿਰੇ ਹੋਰ ਕਿਤੇ ਜਾਣਾ ਚੰਗਾ ਨਾ ਸਮਝਿਆ ਅਤੇ ਉਸ ਬਲਗਣ ਵਿੱਚ ਟਾਹਲੀਆਂ ਦੀ ਢੋਅ ਲਾ ਕੇ ਛਾਵੇਂ ਬਹਿ ਗਏ। ਥੋੜ੍ਹੀ ਦੂਰ ਰੇਲ ਦੀ ਲੀਹ ਤੋਂ ਆਦਮੀ ਲੰਘਦੇ ਰਹੇ। ਮੈਂ ਕੁਝ ਯਾਦ ਕਰਕੇ ਕਿਹਾ, ਮੈਂ ਮਿਲਟਰੀ ਵਿੱਚ ਭਰਤੀ ਹੋਣਾ ਚਾਹੁੰਦਾ ਹਾਂ। ਕਿਉਂ? ਘਰ ਦੇ ਮਜਬੂਰ ਕਰਦੇ ਹਨ। ਤੁਸੀਂ ਤੇ ਘਰਦਿਆਂ ਦੀ ਪਰਵਾਹ ਨਹੀਂ ਸੀ ਕਰਦੇ। ਉਹਨਾਂ ਰਿਸ਼ਤੇਦਾਰਾਂ ਦੇ ਰਾਹੀਂ ਮੇਰੇ ਤੇ ਜ਼ੋਰ ਪਾ ਦਿੱਤਾ ਕਿ ਮੈਂ ਥੋੜ੍ਹੇ ਚਿਰ ਲਈ ਪਿੰਡ ਛੱਡ ਜਾਵਾਂ। ਇਹ ਸਲਾਹ ਤੇ ਮੈਂ ਵੀ ਦਿੰਦੀ ਹਾਂ ਕਿ ਪਿੰਡ ਨਾ ਰਹੋ, ਪਰ ਕੀ ਫੌਜੀ ਸਰਵਿਸ ਬਿਨਾਂ ਹੋਰ ਕੋਈ ਨੌਕਰੀ ਨਹੀਂ ਮਿਲ ਸਕਦੀ? ਮਿਲ ਸਕਦੀ ਹੈ, ਪਰ ਮੈਂ ਇੱਕ ਸਿਪਾਹੀ ਬਣ ਕੇ ਮੋਰਚੇ ਤੇ ਮਨੁੱਖਤਾ ਨੂੰ ਵਹਿਸ਼ੀਆਂ ਵਾਂਗ ਲੜਦਿਆਂ ਵੇਖਣਾ ਚਾਹੁੰਦਾ ਹਾਂ। ਤੁਸੀਂ ਕਿਸ ਕਾਰਨ ਆਖਦੇ ਹੋ ਕਿ ਮੈਂ ਆਪਣੇ ਪਿਆਰੇ ਪਿੰਡੋਂ ਨਿਕਲ ਜਾਵਾਂ? ਮੈਨੂੰ ਸਤਨਾਮ ਨੇ ਹੀ ਦੱਸਿਆ ਸੀ। ਉਹ ਆਖਦਾ ਸੀ ਕਿ ਬਲਵੀਰ ਜਾਣ ਬੁੱਝ ਕੇ ਪਾਰਟੀਬਾਜ਼ੀ ਵਿੱਚ ਆ ਰਿਹਾ। ਕੀ ਸਤਨਾਮ ਮੇਰੀ ਬਾਬਤ ਇਹ ਕੁਝ ਕਹਿ ਰਿਹਾ ਹੈ? ਇਸ ਗੱਲ ਤੇ ਬਸ ਨਹੀਂ, ਉਹ ਅਸੂਲ ਦੀ ਹੱਦ ਨੂੰ ਵੀ ਪਾਰ ਕਰ ਗਿਆ। ਇੱਥੋਂ ਤੱਕ ਕਿ ਇੱਕ ਦੋਸਤ ਦੀ ਪਿਆਰੀ ਚੀਜ਼ ਨੂੰ ਖੋਹ ਲੈਣ ਲਈ ਕਾਹਲਾ ਹੈ। ਕਾਸ਼ ਉਹ ਦੋਸਤ ਮੈਂ ਹੋਵਾਂ, ਆਪਣੀ ਹਰ ਪਿਆਰੀ ਚੀਜ਼ ਨਾਲ ਉਸ ਦੀ ਜ਼ਿੰਦਗੀ ਨੂੰ ਪੂਰਨ ਕਰ ਸਕਾਂ, ਭਾਵੇਂ ਮੈਂ ਬਰਬਾਦ ਹੀ ਹੋ ਜਾਵਾਂ। ਮਨੁੱਖ ਅਸੂਲ ਦਾ ਉਦੋਂ ਤਿਆਗ ਕਰਦਾ ਜਦੋਂ ਉਸ ਦੇ ਅੰਦਰ ਥੁੜ ਜੀਵਨ ਨੂੰ ਕਾਫੀ ਊਣਾ ਕਰ ਗਈ ਹੋਵੇ। ਹਰ ਡਾਕੂ ਤੇ ਚੋਰ ਦੀ ਤੰਗੀ ਸਮੇਂ ਜੇ ਮਦਦ ਕੀਤੀ ਜਾਵੇ, ਉਹ ਮਨੁੱਖਤਾ ਨਾਲੋਂ ਵਫਾ ਦਾ ਨਾਤਾ ਨਾ ਤੋੜੇ। ਮੈਨੂੰ ਤੁਹਾਡੀਆਂ ਇਹਨਾਂ ਖੂਬੀਆਂ ਨੇ ਮੋਹ ਕੇ ਕਿਸੇ ਥਾਂ ਜੋਗੀ ਨਹੀਂ ਛੱਡਿਆ।
ਮੈਂ ਤੁਹਾਡੀ ਕਾਫੀ ਇੱਜ਼ਤ ਕਰਦੀ ਹਾਂ, ਪਰ ਮੈਥੋਂ ਪਾਗਲਪੁਣੇ ਵਿੱਚ ਸੁਤੇ ਸਿੱਧ ਬੇਅਦਬੀਆਂ ਵੀ ਹੋ ਜਾਂਦੀਆਂ ਹਨ। ਸਤਿਕਾਰ ਅਵਸਥਾ ਵੇਲੇ ਪਿਆਰ ਵਿੱਚ ਸ਼ੱਕ ਰਹਿ ਜਾਵੇ ਤਾਂ ਵੱਡੀ ਗੱਲ ਨਹੀਂ, ਪਰ ਜਦੋਂ ਇਸ ਨੂੰ ਟੱਪ ਕੇ ਬੇਅਦਬੀਆਂ ਆਪਣਾ ਪਾਠ ਸ਼ੁਰੂ ਕਰਦੀਆਂ ਹਨ, ਉਦੋਂ ਕੋਈ ਵੀ ਜ਼ਰਾ ਭਰ ਵਿਖਮਤਾ ਨਹੀਂ ਰਹਿੰਦੀ। ਇਸਤਰੀ ਭਾਵੇਂ ਸਿਆਣਪ ਦੀ ਚੋਟੀ ਤੱਕ ਪਹੁੰਚ ਜਾਵੇ, ਪਰ ਭੁੱਲਾਂ ਕਰਨੋਂ ਨਹੀਂ ਰੁਕ ਸਕਦੀ। ਇਸ ਨੂੰ ਉਸ ਦੀ ਕਮਜ਼ੋਰੀ ਨਹੀਂ ਕਹਿ ਸਕਦੇ। ਟਾਹਲੀਆਂ ਦੀ ਢੋਅ ਲਾ ਕੇ ਛਾਵੇਂ ਬਹਿ ਗਏ। ਕੀ ਇਸਤਰੀ ਭੁੱਲਾਂ ਕਰਦੀ ਹੈ? ਨਹੀਂ, ਅਦਾ ਭਰੇ ਵਤੀਰੇ ਨਾਲ ਇੱਕ ਪ੍ਰੇਮੀ ਮਨ ਨੂੰ ਬੇਵਸ ਕਰਦੀ ਹੈ। ਅੱਛਾ, ਮਰਦ ਕੀ ਕਰਦੇ ਹਨ? ਉਹਨਾਂ ਅਦਾ ਨੂੰ ਦਿਲ ਵਿੱਚ ਜ਼ਖਮ ਬਣਾ ਕੇ ਛੁਪਾ ਲੈਂਦੇ ਹਨ। ਹੋਰ ਹੋਰ ਬਿਮਾਰ ਹਾਲਤ ਵਿੱਚ ਕਬਰ ਤੱਕ ਪੁੱਜ ਜਾਂਦੇ ਹਨ। ਪਾਲ ਨੇ ਵੱਟ ਕੇ ਮੁੱਕੀ ਮੇਰੇ ਪੈਰ ਤੇ ਮਾਰੀ। ਹਾਏ, ਕਹਿੰਦਾ ਮੇਰਾ ਮੂੰਹ ਖੁੱਲ੍ਹ ਗਿਆ। ਅਸੀਂ ਦੋਵੇਂ ਹੱਸ ਪਏ। ਹਾਸੇ ਵਿੱਚ ਉੱਭਰਦੀਆਂ ਉਸ ਦੀਆਂ ਛਾਤੀਆਂ ਨੇ ਮੇਰੇ ਖਿਆਲਾਂ ਨੂੰ ਬੁਰੀ ਤਰ੍ਹਾਂ ਰੋਲ ਸੁੱਟਿਆ। ਅਜਿਹੇ ਸੋਹਣੇ ਸੋਹਣੇ ਵਾਕਾਂ ਨਾਲ ਹੀ ਇੱਕ ਭੋਲੀ ਇਸਤਰੀ ਦੇ ਦਿਲ ਨੂੰ ਮਰਦ ਜਿੱਤਦਾ ਹੈ। ਵਾਸਤਵ ਵਿੱਚ ਮਰਦ ਇੱਕ ਧੋਖੇ ਦਾ ਜਾਲ ਵਿਛਾ ਕੇ ਅਣਜਾਣ ਬੁਲਬੁਲ ਨੂੰ ਫਾਹੁੰਦਾ ਹੈ। ਪ੍ਰਿਆ, ਇਹ ਨਾ ਆਖੋ, ਮਰਦ ਜੇ ਪਿਆਰ ਵਿੱਚ ਇਸਤਰੀ ਦੀ ਪੂਜਾ ਲਈ ਮਜਬੂਰ ਹੈ ਤਦ ਇਸ ਦਾ ਇਹ ਮਤਲਬ ਨਹੀਂ ਮਰਦ ਇੰਨਾ ਧੋਖੇਬਾਜ਼ ਹੈ। ਪਰ ਨਹੀਂ ਬਲਬੀਰ, ਮਰਦ ਜ਼ਰੂਰ ਹੀ ਇਸਤਰੀ ਨੂੰ ਠੱਗਦਾ ਹੈ। ਜਿਹੜਾ ਕਿਸੇ ਨੂੰ ਠੱਗਦਾ ਉਹ ਆਪ ਵੀ ਠੱਗਿਆ ਜਾਂਦਾ ਹੈ। ਇਸਤਰੀਆਂ ਮਰਦ ਨੂੰ ਖੁਆਰ ਕਰਦੀਆਂ ਹਨ, ਪਰ ਮੈਂ ਸਮਝਦਾ ਹਾਂ ਨਾ ਉਹ ਇਸਤਰੀਆਂ ਹਨ ਨਾ ਉਹ ਮਰਦ। ਲਾਲਚ ਦੇ ਨਫਸ ਵਿੱਚ ਅੰਨ੍ਹੇ ਹੋਏ ਹੈਵਾਨ ਹਨ। ਅਸਲੀ ਇਸਤਰੀ ਮਰਦ ਇੱਕ ਦੂਜੇ ਤੋਂ ਵੱਖ ਕੁਝ ਨਹੀਂ। ਮੇਰੇ ਗੁਰਦੇਵ ਇਸਤਰੀ ਮਰਦ ਬਾਬਤ ਕਿੰਨਾ ਸੋਹਣਾ ਆਖਦੇ ਹਨ। ਮਰਦ ਸ਼ਾਇਰ ਤੇ ਇਸਤਰੀ ਕਵਿਤਾ, ਕੁਦਰਤ ਸਾਜ਼ ਤੇ ਸਮਾਂ ਮਿਜ਼ਰਾਬ, ਇਸਤਰੀ ਮਰਦ ਦਾ ਸਾਂਝਾ ਅਮਲ ਨਗਮਾ, ਜ਼ਿੰਦਗੀ ਸਰੂਰ ਵਿੱਚ ਮਸਤ ਤੇ ਬੇਹੋਸ਼ ਆਨੰਦਮੈ। ਮੈਂ ਤੁਹਾਡੇ ਗੁਰੂਦੇਵ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ ਤੇ ਉਹਨਾਂ ਦੀ ਅਸ਼ੀਰਵਾਦ ਲੈਣਾ ਚਾਹੁੰਦੀ ਹਾਂ। ਉਹ ਭਗਵਾਨ ਰੂਪ ਵਿੱਚ ਕਿੰਨੇ ਚੰਗੇ ਤੇ ਪਿਆਰੇ ਹੋਣਗੇ। ਉਹਨਾਂ ਦੀ ਸ਼ਕਲ ਸਧਾਰਨ ਆਦਮੀਆਂ ਵਰਗੀ ਹੀ ਹੈ, ਪਰ ਪ੍ਰਿਆ, ਸ਼ਕਲਾਂ ਚੰਗੀਆਂ ਨਹੀਂ ਹੁੰਦੀਆਂ, ਪਿਆਰੀਆਂ ਕੇਵਲ ਰੂਹਾਂ ਹੀ ਹੁੰਦੀਆਂ ਹਨ। ਉਹਨਾਂ ਦੀ ਪੂਰਨ ਰੂਹ ਤੁਹਾਡੇ ਸਾਹਮਣੇ ਹੈ। ਪਾਲ ਨੇ ਸਤਿਕਾਰ ਨਾਲ ਹੱਥ ਜੋੜਦਿਆਂ ਮੇਰੇ ਪੈਰ ਛੂਹਣੇ ਚਾਹੇ, ਪਰ ਮੈਂ ਉਸ ਦੇ ਹੱਥ ਫੜ ਲਏ। ਮੇਰੇ ਹਾਸੇ ਨਾਲ ਉਸ ਦਾ ਵੀ ਹਾਸਾ ਨਿਕਲ ਗਿਆ। ਪਾਲ ਜੀ, ਮੈਂ ਤੁਹਾਤੋਂ ਕੁਝ ਪੁੱਛਣਾ ਚਾਹੁੰਦਾ ਹਾਂ। ਜੋ ਜੀ ਆਵੇ ਪੁੱਛੋ। ਉਸ ਦਿਨ ਮੈਂ ਤੁਹਾਡੀ ਕਹਾਣੀ ਬੜੇ ਧਿਆਨ ਨਾਲ ਸੁਣੀ ਸੀ। ਤੁਹਾਡੇ ਪਿੱਛੋਂ ਹੁਣ ਤੱਕ ਕਾਫੀ ਵਿਚਾਰਦਾ ਰਿਹਾ ਹਾਂ। ਤੁਸਾਂ ਉੱਥੇ ਬੜਾ ਕੁਝ ਕੀਤਾ, ਪਰ ਅਫਸੋਸ ਕੋਈ ਮੁੱਲ ਨਾ ਪਿਆ। ਭਲਾ ਜੇ ਤੁਹਾਡੀ ਜ਼ਿੰਦਗੀ ਵਿੱਚ ਫਿਰ ਓਨਾ ਹੀ ਕੰਮ ਆ ਜਾਵੇ, ਕੀ ਤੁਸੀਂ ਕਰ ਸਕੋਗੇ? ਮਰਦ ਇਸਤਰੀ ਨੂੰ ਸੱਚੇ ਦਿਲੋਂ ਪਿਆਰ ਦੇਵੇ, ਫਿਰ ਕੰਮ ਉਸ ਨੂੰ ਕਦੇ ਨਹੀਂ ਥਕਾ ਸਕਦਾ। ਪਿਆਰ ਹੀ ਇਸਤਰੀ ਦੇ ਜਿਉਂਦੇ ਰਹਿਣ ਦਾ ਅਸਲ ਸਹਾਰਾ ਹੈ। ਪਿਆਰ ਹੀ ਨਹੀਂ, ਉਸ ਵਾਯੂਮੰਡਲ ਵਿੱਚ ਤੇਰੇ ਕੰਮ ਦੀ ਕਦਰ ਵੀ ਹੋਵੇਗੀ। ਥੱਕ ਕੇ ਡਿੱਗ ਰਹੇ ਸਰੀਰ ਨੂੰ ਸਾਂਭਣ ਲਈ ਇੱਕ ਗੱਭਰੂ ਦੀਆਂ ਫੌਲਾਦ ਵਰਗੀਆਂ ਬਾਹਾਂ ਹੋਣਗੀਆਂ। ਫਿਰ ਤੇ ਭਾਵੇਂ ਮੈਨੂੰ ਸੂਲੀ ਤੇ ਟੰਗ ਦੇਵੋ, ਉਸ ਵਿੱਚ ਵੀ ਇੱਕ ਸਵਾਦ ਮਾਣਾਂਗੀ। ਪਾਲ, ਜੀਵਨ ਦੀ ਗੁੰਝਲ ਹੱਲ ਹੁੰਦੀ ਨਹੀਂ ਦਿਸਦੀ। ਮਨ ਕੁਝ ਚਾਹੁੰਦਾ, ਪਰ ਕਰਵਾਇਆ ਮੈਥੋਂ ਕੁਝ ਹੋਰ ਜਾ ਰਿਹਾ। ਪਰ ਤੁਸੀਂ ਤੇ ਗੁਰਦੇਵ ਰੂਹ ਹੋ। ਮੈਂ ਮੁਸਕਰਾ ਪਿਆ। ਇਹ ਇਸਤਰੀ ਦਿਲ ਦੀ ਵੱਡੀ ਸਿਫਤ ਹੈ ਜੋ ਆਦਮੀ ਦੇ ਡੋਲਦੇ ਮਨ ਜਾਂ ਖਿੱਚੋਤਾਣ ਵੇਲੇ ਮੌਕੇ ਤੇ ਸਾਹਸ ਦੇ ਕੇ ਉਸ ਨੂੰ ਦੂਣਾ ਕਰਦੀ। ਤੇਰੇ ਗੁਣ ਮੇਰੀਆਂ ਸਿਫਤਾਂ ਤੋਂ ਕਿਤੇ ਉੱਚੇ ਹਨ ਪਾਲ। ਇਹ ਅਸੰਭਵ ਹੈ। ਅੱਜ ਤੱਕ ਇਸਤਰੀ ਨੇ ਆਪਣਾ ਰਾਹ ਕੋਈ ਨਹੀਂ ਬਣਾਇਆ। ਜੋ ਕੁਝ ਮਰਦ ਨੇ ਪੈਦਾ ਕੀਤਾ ਉਸ ਨੂੰ ਸਾਂਭਣ ਦੇ ਯਤਨ ਵਿੱਚ ਹੀ ਰਹੀ।
ਤੇਰੇ ਕਹਿਣ ਵਿੱਚ ਭੁਲੇਖਾ ਹੈ, ਕਿਉਂਕਿ ਇਸਤਰੀ ਨੇ ਮਨੁੱਖ ਤੋਂ ਘੱਟ ਕਾਢਾਂ ਨਹੀਂ ਕੱਢੀਆਂ। ਘਰੋਗੀ ਕੰਮਾਂ ਵਿੱਚ ਸਾਰੀਆਂ ਕਾਢਾਂ ਅੱਜ ਤੱਕ ਇਸਤਰੀ ਦਿਮਾਗ ਵਿੱਚੋਂ ਹੀ ਨਿਕਲੀਆਂ ਹਨ। ਨਗਮੇ ਜਿਹੀ ਪਿਆਰੀ ਤੇ ਮਿੱਠੀ ਕਲਾ ਨੂੰ ਜਨਮ ਦੇਣ ਵਾਲੀ ਇਸਤਰੀ ਹੈ। ਕਹਿੰਦੇ ਹਨ ਪਹਿਲੋਂ ਇਸਤਰੀ ਮਰਦ ਦਾ ਜੋੜਾ ਸਮੁੰਦਰ ਕੰਢੇ ਇੱਕ ਖੇੜੇ ਭਰਪੂਰ ਵਾਦੀ ਵਿੱਚ ਵਸਦਾ ਸੀ। ਮਰਦ ਜਦੋਂ ਸਮੁੰਦਰ ਚੋਂ ਮੱਛੀਆਂ ਫੜਨ ਚਲਿਆ ਜਾਂਦਾ ਤਾਂ ਸ਼ਾਮ ਤੱਕ ਵਾਪਸ ਨਾ ਆਉਂਦਾ, ਤਾਂ ਤੀਵੀਂ ਬੇਕਰਾਰ ਹੋ ਜਾਂਦੀ, ਬਾਹਰ ਨਿਕਲ ਕੇ ਉਸ ਨੂੰ ਵੇਖਦੀ, ਪਰ ਉਹ ਕਿਤੇ ਨਜ਼ਰ ਨਾ ਆਉਂਦਾ। ਫੁੱਲਾਂ ਨੂੰ ਵੇਖ ਕੇ ਆਪ ਹੀ ਹੱਸ ਪੈਂਦੀ। ਜਦੋਂ ਪੰਛੀਆਂ ਨੂੰ ਬੋਲਦਿਆਂ ਸੁਣਦੀ, ਉਸ ਨੂੰ ਇਉਂ ਲੱਗਦਾ ਜਿਵੇਂ ਉਸ ਦਾ ਦਿਲ ਪੰਛੀਆਂ ਦੀਆਂ ਬੋਲੀਆਂ ਵਿੱਚ ਵੰਡਿਆ ਗਿਆ ਹੈ। ਬੇਕਰਾਰੀ ਵਿੱਚ ਉੱਠਿਆ ਦਰਦ ਪੰਛੀਆਂ ਵਾਂਗ ਗੁਣਗੁਣਾਉਣ ਲੱਗਦਾ। ਇਹ ਇਸਤਰੀਆਂ ਦੀਆਂ ਪਹਿਲੀਆਂ ਗੁੰਗੀਆਂ ਸੁਰਾਂ ਸਨ, ਸ਼ਬਦ ਭਾਵਾਂ ਤੋਂ ਹੀਨ। ਸ਼ਬਦ ਕਈ ਸਦੀਆਂ ਪਿੱਛੋਂ ਨਗਮੇ ਵਿੱਚ ਨਿਖਰੇ। ਇਹ ਪ੍ਰਾਚੀਨ ਕਹਾਣੀ ਜ਼ਾਹਿਰ ਕਰਦੀ ਹੈ ਕਿ ਕਵਿਤਾ ਨਗਮੇ ਤੋਂ ਪਿੱਛੋਂ ਪੈਦਾ ਹੋਈ ਹੈ। ਤਦ ਫਿਰ ਇਸਤਰੀ ਕਵਿਤਾ ਤੇ ਮਰਦ ਨਗਮਾ ਹੀ ਹੋਇਆ ਨਾ? ਤੁਸੀਂ ਇਸ ਭਾਵ ਤੋਂ ਕਿਤੇ ਸਿਆਣੇ ਹੋ, ਮੈਂ ਇਸ ਦੀ ਕੋਈ ਵਿਆਖਿਆ ਨਹੀਂ ਕਰ ਸਕਦਾ। ਤੇਰੀ ਮਿਹਰਬਾਨੀ। ਅੱਛਾ ਫਿਰ ਨਗਮਾ ਜੀ, ਕੁਝ ਗਾ ਕੇ ਵੀ ਸੁਣਾਇਆ ਜਾਵੇ। ਅੱਜ ਦਾ ਨਗਮਾ ਕਵਿਤਾ ਵਿੱਚ ਕੈਦ ਹੋ ਚੁੱਕਾ ਹੈ। ਮਰਦ ਮੂੰਹ ਗਾਉਂਦਾ ਉਹੀ ਸ਼ੋਭਾ ਨਹੀਂ ਦਿੰਦਾ ਜਿੰਨਾ ਔਰਤ ਮੂੰਹ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਸਿੱਧੇ ਤਰ੍ਹਾਂ ਇਨਕਾਰ ਕਰਨ ਦੀ ਥਾਂ ਵੱਲ ਪਾ ਕੇ ਗਲੋਂ ਗਲਾਵਾਂ ਲਾਉਣਾ ਚਾਹੁੰਦੇ ਹੋ। ਪ੍ਰਿਆ, ਡਾਢਾ ਕਰੜਾ ਹੁਕਮ ਪ੍ਰੇਮੀ ਦੀ ਜਾਨ ਇਕੱਠੀ ਕਰ ਦਿੰਦਾ। ਲਓ ਸੁਣੋ। ਜੇ ਮੇਰੇ ਪਿੰਜਰੇ ਦਾ ਇੱਕ ਸਾਜ਼ ਬਣ ਜਾਏ, ਤੇਰੀ ਉਪਮਾ ਤੇਰਾ ਰੂਪ ਮੇਰੀ ਤਾਰ ਤਾਰ ਗਾਏ। ਤਾਰਾਂ ਦੀ ਟੁਣਕਾਰ ਅਨਹਦ ਜੀਵਨ ਨੂੰ ਮੇਰੇ ਬਦਲੇ, ਮਸਤੀ ਦੇ ਮੂੰਹੋਂ ਧੀਰੇ ਮਾਧਵ ਸੰਗੀਤ ਨਿਕਲੇ। ਤੇਰੇ ਗੀਤਾਂ ਦੀ ਲਹਿ ਮੇਰੇ ਰੋਮਾਂ 'ਚ ਰਚ ਜਾਏ, ਇੱਕ ਮੁਰਦੇ 'ਚ ਜਾਨ ਪੈ ਜਾਏ। ਰੇਲ ਦੀ ਲੀਹ ਤੋਂ ਦੀ ਸਤਨਾਮ ਦੇ ਚੁਬਾਰੇ ਕੋਲ ਰਹਿਣ ਵਾਲਾ ਇੱਕ ਮੋਟਰ ਡਰਾਈਵਰ ਸਾਡੇ ਵੱਲ ਵੇਖ ਕੇ ਇੱਕ ਖਚਰੀ ਹਾਸੀ ਹੱਸਦਾ ਲੰਘਿਆ। ਸਾਡੀ ਰੰਗ ਮਸਤੀ ਪਹਿਲਾਂ ਵਾਂਗ ਉਸੇ ਤਰ੍ਹਾਂ ਅਡੋਲ ਰਹੀ, ਪਰ ਪਾਲ ਇੱਕ ਵਾਰ ਹੀ ਬੋਲ ਪਈ, ਜੇ ਤੇਰੀ ਬਣ ਜਾਵਾਂ, ਚੁੱਪ ਸਾਜ਼ਾਂ ਦੀ ਤਾਰਾਂ ਵਿੱਚੋਂ ਰੂਹ ਬਣ ਬਣ ਕੇ ਗਾਵਾਂ, ਆਖ ਸਕੇ ਕੀ ਹਿਰਦਾ ਕਮਲਾ, ਮਰਦ ਪਛਾਣੇ ਮੂਲ ਨ ਤਰਲਾ, ਪੱਚੜ ਵਰਗਾ ਦਿਲ ਵੀਰਾਨਾ ਸ਼ੋਹ ਸਵਰਗ ਬਣਾਵਾਂ, ਜੇ ਤੇਰੀ ਬਣ ਜਾਵਾਂ। ਪਾਲ ਦੀਆਂ ਮੰਗਾਂ ਇੱਕੋ ਸਮੇਂ ਤੋਂ ਕਿਸੇ ਵਿਸ਼ੇਸ਼ ਪਿਆਰ ਨੂੰ ਉਡੀਕ ਰਹੀਆਂ ਸਨ। ਭਾਵੇਂ ਮੈਂ ਸਮਝਦਾ ਸਾਂ, ਪਰ ਪਾਲ ਲਈ ਇੱਕ ਬਾਲਕ ਸਾਂ। ਮਾਨਵ ਪਿਆਰ ਦੀ ਅਸਲੀਅਤ ਗੁਰਦੇਵ ਸ਼ਬਦਾਂ ਵਿੱਚ ਬਿਲਕੁਲ ਥੋਥੀ ਤੇ ਕੂੜੀ ਸੀ। ਗੁਰਦੇਵ ਦੇ ਭਾਵ ਆਵੇਸ਼ ਵਿੱਚ ਮੈਂ ਪਾਲ ਨੂੰ ਦੂਰ ਛੱਡ ਜਾਂਦਾ ਸੀ। ਪਾਲ ਦੀ ਪ੍ਰੀਤ ਯਾਦ ਵਿੱਚ ਗੁਰਦੇਵ ਸੁਨੇਹੇ ਭੁੱਲਦੇ ਤੇ ਮੁੜ ਚੇਤੇ ਆਉਂਦੇ ਸਨ। ਹੱਡ ਚੰਮ ਦੇ ਪਿਆਰ ਦਾ ਨਾਤਾ ਕਾਮ ਦਾ ਇੱਕੋ ਛਾਲਾ ਹੈ, ਜਿਹੜਾ ਜਵਾਨੀ ਦੇ ਲਹੂ ਨਾਲ ਜਿਉਂਦਾ ਤੇ ਮਰਦਾ ਹੈ। ਬਰਸਾਤੀ ਨਦੀਆਂ ਆਪਣੇ ਕਿਨਾਰੇ ਤੋੜ ਕੇ ਬਸਤੀਆਂ ਨੂੰ ਵੀ ਬਰਬਾਦ ਕਰਦੀਆਂ ਹਨ। ਜਵਾਨੀ ਦੇ ਢਲਦੇ ਪਰਛਾਵੇਂ ਪਿਆਰ ਦੀ ਰਾਹ ਦੇ ਨਰਕ ਸੀਨ ਦਰਸਾਉਂਦੇ ਹਨ। ਜਿਹੜਾ ਆਪਣੀ ਉਡੀਕ ਤੋਂ ਕਾਹਲਾ ਹੈ, ਨਿਰਸੰਦੇਹ ਉਸ ਦੇ ਅਮਲ ਕਬਰਾਂ ਪੁੱਟ ਰਹੇ ਹਨ। ਫਰਜ਼ਾਂ ਦੀ ਫਤਿਹ ਮਨੁੱਖ ਦਾ ਕੁਦਰਤੀ ਆਰਾਮ ਟਿਕਾਣਾ ਹੋਵੇਗਾ। ਗੁਰਦੇਵ, ਕੀ ਸੋਚਦੇ ਹੋ ਬਲਵੀਰ? ਮੇਰੀ ਸੋਚ ਮੇਰੇ ਨਾਲ ਹੀ ਸੰਬੰਧ ਰੱਖਦੀ ਹੈ, ਤੁਹਾਨੂੰ ਦੱਸਣ ਵਿੱਚ ਮੈਂ ਕੋਈ ਫਾਇਦਾ ਨਹੀਂ ਸਮਝਦਾ। ਚੰਗਾ ਮਹਾਰਾਜ ਜੀ, ਨਾ ਦੱਸੋ। ਬਸ ਕਰ ਲਿਆ ਨਿੱਕੀ ਜਿਹੀ ਗੱਲ ਤੋਂ ਰੋਸਾ। ਤੀਵੀਂ ਰੁੱਸਦੀ ਵੀ ਬੜੀ ਛੇਤੀ ਹੈ ਤੇ ਮੰਨਦੀ ਵੀ ਬੜੀ ਛੇਤੀ ਹੈ। ਜਿਹੜੀ ਗੱਲ ਮਰਦ ਨਾ ਮੰਨੇ, ਉਸ ਨੂੰ ਰੋ ਕੇ ਜਾਂ ਹੱਸ ਕੇ ਮਨਾ ਲੈਣਾ ਉਸ ਲਈ ਕੋਈ ਵੱਡੀ ਗੱਲ ਨਹੀਂ। ਨੀਤਾ ਰੋਣਾ ਤੇ ਹੱਸਣਾ ਤੀਵੀਂ ਦੇ ਦੋ ਵੱਡੇ ਹਥਿਆਰ ਬਣਦੇ ਹਨ, ਪਰ ਮੈਨੂੰ ਤੇ ਉਸ ਦੀ ਹਰ ਅਵਸਥਾ ਵਿੱਚ ਇੱਕ ਨਾਜ਼ ਕਰਿਸ਼ਮਾ ਹੀ ਦਿਸਦਾ ਹੈ। ਵੇਖੋ ਨਾ ਕੀ ਮਿੱਠਾ ਰੋਸ ਹੈ। ਚੰਗਾ ਜੀ, ਨਾ ਦੱਸੋ। ਇਹ ਨਾ ਦੱਸੋ ਦਾ ਭਾਵ ਨਹੀਂ ਪ੍ਰਗਟ ਕਰਦਾ, ਸਗੋਂ ਮਰਦ ਤੇ ਇੱਕ ਤਕੜਾ ਹਮਲਾ ਹੈ ਜਿਸ ਨਾਲ ਉਹ ਕੁਝ ਵੀ ਲੁਕੋ ਕੇ ਨਹੀਂ ਰੱਖ ਸਕਦਾ। ਬਾਬਾ ਖਹਿੜਾ ਛੱਡੋ, ਜਿਸ ਚੀਜ਼ ਨੂੰ ਫੜਦੇ ਹੋ ਅਸਮਾਨ ਚੜ੍ਹਾ ਕੇ ਛੱਡ ਦਿਓ। ਪਾਲ ਆਪਣੇ ਬੈਗ ਵਿੱਚੋਂ ਕੁਝ ਟੋਲ ਰਹੀ ਸੀ, ਫਿਰ ਉਸ ਇੱਕ ਚਿੱਟੀ ਜਿਹੀ ਗੋਲੀ ਮੂੰਹ ਵਿੱਚ ਪਾ ਲਈ। ਇੱਕ ਚਿੱਠੀ ਕੱਢਦਿਆਂ ਉਸ ਕਿਹਾ, ਇਹ ਤੁਹਾਡੀ ਚਿੱਠੀ SDO ਸਾਹਿਬ ਵੀ ਪੜ੍ਹ ਚੁੱਕੇ ਹਨ। ਉਹਨਾਂ ਨੂੰ ਤੂੰ ਦਿੱਤੀ ਸੀ? ਨਹੀਂ, ਕਈ ਇੱਕ ਕਾਗਜ਼ਾਂ ਤੇ ਉਹਨਾਂ ਦੇ ਦਸਤਖਤ ਕਰਵਾਉਣੇ ਸਨ। ਬੈਗ ਵਿੱਚੋਂ ਇਹ ਵੀ ਬਾਹਰ ਨਿਕਲ ਪਈ। ਮੈਨੂੰ ਪਤਾ ਤੱਕ ਨਾ ਲੱਗਾ ਜਦ ਉਹਨਾਂ ਪਰੇ ਹੋ ਕੇ ਸਾਰੀ ਪੜ੍ਹ ਲਈ। ਫਿਰ ਮੈਨੂੰ ਚਿੱਠੀ ਦਿੰਦਿਆਂ ਕਿਹਾ, ਇਹ ਮੁੰਡਾ ਕੌਣ ਹੈ? ਮੈਂ ਸੱਚ ਸੱਚ ਦੱਸ ਦਿੱਤਾ। ਇਸ ਤੋਂ ਅੱਗੇ ਉਹਨਾਂ ਕੁਝ ਨਾ ਪੁੱਛਿਆ, ਪਰ ਮੈਨੂੰ ਬੜੀ ਸ਼ਰਮ ਆਈ। ਸਮਾਂ ਹੀ ਅਜਿਹਾ ਸੀ। ਉਸਨੇ ਚਿੱਠੀ ਆਪਣੇ ਬੈਗ ਵਿੱਚ ਰੱਖ ਲਈ। ਮੁੜ ਉਹ ਬੈਗ ਤੇ ਸਿਰ ਰੱਖ ਕੇ ਘਾਹ ਤੇ ਲੰਮੀ ਪੈ ਗਈ। ਹਵਾ ਵਿੱਚ ਉਸਦੀ ਸਾੜੀ ਸਿਰ ਤੋਂ ਲਹਿ ਗਈ। ਉਸ ਦੀਆਂ ਛਾਤੀਆਂ ਦਾ ਭਾਰ ਸਾਹ ਨਾਲ ਠਾਠਾਂ ਮਾਰ ਰਿਹਾ ਜਾਪਦਾ ਸੀ। ਮੇਰੀ ਅਕਲ ਟਿਕਾਣੇ ਨਾ ਰਹੀ। ਅਜਿਹੇ ਸਮੇਂ ਹਰ ਲਹੂ ਰੱਖਦੇ ਗੱਭਰੂ ਦੀ ਹੋਸ਼ ਟਿਕਾਣੇ ਨਹੀਂ ਰਹਿਣੀ ਚਾਹੀਦੀ। ਮੇਰੀਆਂ ਅੱਖਾਂ ਵਿੱਚ ਪਿਆਰ ਦਾ ਨਸ਼ਾ ਚਾਸ਼ਨੀ ਬਣ ਗਿਆ। ਪਾਲ ਨੇ ਮੈਨੂੰ ਵੇਖਿਆ। ਉਹ ਭੋਲੀ ਕੁੜੀ ਨਹੀਂ ਸੀ। ਤਾੜ ਗਈ ਤੇ ਹੱਸ ਪਈ। ਉਸ ਦੀ ਹਾਸੀ ਵਿੱਚ ਇੱਕ ਨਖਰੀਲੀ ਅਦਾ ਸੀ। ਸ਼ਾਇਦ ਉਸ ਨੂੰ ਆਪਣੀ ਕਾਮਯਾਬੀ ਤੇ ਥੋੜ੍ਹਾ ਮਾਣ ਜਾਗ ਪਿਆ ਸੀ। ਇਉਂ ਪ੍ਰਤੀਤ ਹੁੰਦਾ ਪਾਲ, ਜਿਵੇਂ ਤੁਹਾਡੇ ਅੰਗਾਂ ਵਿੱਚ ਮਸਤੀ ਭਰੀ ਗਈ ਹੈ। ਮੈਂ ਆਪ ਹੈਰਾਨ ਹਾਂ ਕਿ ਮੈਨੂੰ ਕੀ ਹੁੰਦਾ ਜਾ ਰਿਹਾ। ਫਿਰ ਮਸਤੀ ਹੈ, ਜੋਸ਼ ਹੈ ਜਾਂ ਕੀ ਆਖਾਂ? ਮੈਂ ਕੁਝ ਨਹੀਂ ਕਹਿ ਸਕਦੀ। ਤੁਸੀਂ। ਉਹ ਸ਼ਰਮਾ ਗਈ। ਉਦੋਂ ਹੀ ਇੱਕ ਨੀਲੇ ਕੱਪੜਿਆਂ ਵਾਲਾ ਕੁਲੀ ਨਲਕੇ ਤੋਂ ਪਾਣੀ ਦੀ ਬਾਲਟੀ ਭਰਨ ਲਈ ਆ ਗਿਆ। ਅਸਾਂ ਗੱਲ ਦਾ ਰੁਖ ਬਦਲ ਲਿਆ। ਅੱਛਾ, ਫਿਰ ਮੈਨੂੰ ਭਰਤੀ ਕਦੋਂ ਕਰਵਾਉਣਾ ਹੈ? ਮੈਂ ਚਾਹੁੰਦੀ ਹਾਂ ਤੁਸੀਂ ਭਰਤੀ ਨਾ ਹੋਵੋ। ਨਹੀਂ, ਮੈਂ ਜੰਗ ਵਿੱਚ ਜ਼ਰੂਰ ਜਾਣਾ ਹੈ। ਫਿਰ ਮੈਂ ਕੀ ਕਹਿ ਸਕਦੀ ਹਾਂ, ਜਦੋਂ ਤੁਹਾਡੀ ਮਰਜ਼ੀ ਹੋਵੇ। ਬਸ ਛੇਤੀ ਹੀ ਇੱਕ ਦੋ ਦਿਨਾਂ ਵਿੱਚ। ਕਲਰਕੀ ਲਾਈਨ ਵਿੱਚ ਜਾਣਾ ਹੈ? ਨਹੀਂ, ਸਿਪਾਹੀ ਬਣ ਕੇ। ਸਿਪਾਹੀ ਦੀ ਤਨਖਾਹ ਬਹੁਤ ਥੋੜ੍ਹੀ ਹੁੰਦੀ ਹੈ। ਫਿਰ ਤੁਸੀਂ ਪੜ੍ਹੇ ਲਿਖੇ ਕਾਫੀ ਹੋ। ਤਨਖਾਹ ਦਾ ਕੋਈ ਸਵਾਲ ਨਹੀਂ। ਜੇ ਜੰਗ ਵਿੱਚ ਜਾਣਾ ਤਾਂ ਸਿਪਾਹੀ ਹੋ ਕੇ ਹੀ ਜਾਣਾ। ਕੁਲੀ ਪਾਣੀ ਦੀ ਬਾਲਟੀ ਭਰ ਕੇ ਜਦ ਜਾ ਚੁੱਕਾ ਤਾਂ ਪਾਲ ਕਹਿਣ ਲੱਗੀ, ਪਰ ਮੇਰਾ ਦਿਲ ਕਰਦਾ ਭਰਤੀ ਹੋਣ ਤੋਂ ਪਹਿਲੋਂ ਕਿਤੇ। ਕਹੋ, ਕੀ ਆਖਣ ਲੱਗੇ ਸੋ? ਮੇਰਾ ਦਿਲ ਚਾਹੁੰਦਾ ਹੈ ਇੱਕ ਦੋ ਦਿਨ ਅੰਮ੍ਰਿਤਸਰ ਇਕੱਠੇ ਸੈਰ ਕੀਤੀ ਜਾਵੇ, ਸਿਨੇਮਾ ਦੇਖੀਏ ਤੇ ਜੀ ਭਰ ਕੇ ਪਵੀਏ। ਮੈਨੂੰ ਇਸ ਗੱਲ ਵਿੱਚ ਕੋਈ ਇਨਕਾਰ ਨਹੀਂ। ਮੈਂ ਤੁਹਾਡੇ ਨਾਲ ਆਪਣੇ ਚਾਅ ਹਰ ਪ੍ਰਕਾਰ ਸਾਂਝੇ ਕਰਨ ਲਈ ਤਿਆਰ ਹਾਂ। ਇਸ ਦੇ ਉਲਟ ਮੈਂ ਤੁਹਾਨੂੰ ਕਿਸੇ ਜੰਗਲ ਵਿੱਚ ਨਦੀ ਕਿਨਾਰੇ ਲਿਜਾਣਾ ਚਾਹੁੰਦਾ ਸਾਂ। ਲਾਗੇ ਕਿਸੇ ਪਹਾੜੀ ਪਿੰਡ ਵਿੱਚ ਇੱਕ ਦੋ ਦਿਨ ਰਹਿੰਦੇ, ਪਰ ਤੁਸੀਂ ਸ਼ਹਿਰ ਨੂੰ ਚੁਣਿਆ। ਚਲੋ ਉੱਥੇ ਸਹੀ।
ਫਿਰ ਕਿਸ ਦਿਨ ਚਲਿਆ ਜਾਵੇ? ਜਦੋਂ ਤੁਹਾਡਾ ਜੀ ਚਾਹੇ। ਇੱਕ ਗੁਲਾਮ ਨੂੰ ਕੀ ਉਜ਼ਰ ਹੋ ਸਕਦਾ? ਗੁਲਾਮ ਕਹਿਣ ਦਾ ਕੀ ਮਤਲਬ? ਗੁਲਾਮਾਂ ਦੇ ਪੂਛਾਂ ਨਹੀਂ ਲੱਗੀਆਂ ਹੁੰਦੀਆਂ। ਜਿਹੜਾ ਕੋਈ ਕਿਸੇ ਦੇ ਵੱਸ ਹੋ ਜਾਵੇ, ਬਸ ਉਸ ਨੂੰ ਗੁਲਾਮ ਹੀ ਪੁਕਾਰਿਆ ਜਾਂਦਾ। ਕੀ ਮੈਂ ਨਹੀਂ ਕਿਸੇ ਦੀ ਗੁਲਾਮ? ਕਿਸੇ ਵਿੱਚ ਹਿੰਮਤ ਹੀ ਨਹੀਂ ਕਿ ਹੁਸਨ ਦੀ ਮਲਕਾ ਨੂੰ ਗੁਲਾਮ ਰੱਖ ਸਕੇ। ਤੁਸੀਂ ਬਲਵੀਰ ਨਹੀਂ ਜਾਣਦੇ ਮੈਂ ਕਿੰਨੇ ਚਿਰ ਤੋਂ ਪ੍ਰੇਮ ਦੇ ਪਿੰਜਰੇ ਵਿੱਚ ਕਿਸੇ ਬਹਾਰ ਨੂੰ ਉਡੀਕ ਰਹੀ ਹਾਂ। ਮਰਦ ਦਾ ਥੋੜ੍ਹਾ ਜਿੰਨਾ ਪਿਆਰ ਹੀ ਇਸਤਰੀ ਬੁਲਬੁਲ ਲਈ ਅਟੁੱਟ ਲੋਹੇ ਦੀਆਂ ਸੀਖਾਂ ਖੜੀਆਂ ਕਰ ਦਿੰਦਾ। ਮੈਂ ਤੁਹਾਡੇ ਪਿਆਰ ਵਿੱਚ ਅਸਲੋਂ ਖਿੱਚੀ ਗਈ ਹਾਂ ਤੇ ਤੁਹਾਡੇ ਫਲਸਫੇ ਅੱਗੇ ਬੇਜ਼ੁਬਾਨ ਹਾਂ। ਅੱਛਾ, ਚੱਲਣ ਦਾ ਪ੍ਰੋਗਰਾਮ ਕਦੋਂ ਕੁ ਦਾ ਹੈ? ਮੈਂ ਅੱਜ ਸ਼ਾਮ ਇੱਕ ਪਿੰਡ ਦਾ ਦੌਰਾ ਕਰਨਾ ਤੇ ਤੁਹਾਡੇ ਪਾਸੋਂ ਹੋਰ 1 ਘੰਟੇ ਤੱਕ ਚਲੀ ਜਾਵਾਂਗੀ। ਮੇਰੇ ਘਰ ਵੀ ਇੱਕ ਰਿਸ਼ਤੇਦਾਰ ਆਏ ਹੋਏ ਹਨ ਤੇ ਛੇਤੀ ਹੀ ਵਾਪਸ ਮੁੜਨਾ। ਚਲੋ ਬਾਜ਼ਾਰੋਂ ਲੱਸੀ ਪਾਣੀ ਪੀ ਕੇ ਚੱਲੀਏ। ਅਸੀਂ ਦੋਵੇਂ ਉੱਥੋਂ ਉੱਠ ਕੇ ਸੜਕ ਦੀ ਲਾਈਨ ਲਾਈਨ ਤੁਰ ਪਏ। ਫਾਟਕ ਤੋਂ ਬਾਜ਼ਾਰ ਵੱਲ ਭੌਂ ਗਏ। ਇੱਕ ਹਲਵਾਈ ਦੀ ਦੁਕਾਨ ਤੋਂ ਲੱਸੀ ਪੀਤੀ ਤੇ ਭੁੱਖੇ ਹੋਣ ਕਰਕੇ ਕੁਝ ਬਰਫੀ ਵੀ ਖਾਧੀ। ਇੱਕ ਭਾਈ ਦੀਆਂ ਮੁੱਛਾਂ ਲੱਸੀ ਵਿੱਚ ਭਿੱਜੀਆਂ ਵੇਖ ਪਾਲ ਦਾ ਹਾਸਾ ਨਿਕਲ ਗਿਆ, ਪਰ ਗੁੱਝਾ। ਮੈਂ ਥੱਲਿਓਂ ਉਸ ਦਾ ਪੈਰ ਦਬਾਇਆ ਤੇ ਅੱਖਾਂ ਦੇ ਇਸ਼ਾਰੇ ਨਾਲ ਉਸ ਦੀ ਹਰਕਤ ਨੂੰ ਸੱਭਿਅਤਾਹੀਨ ਕਿਹਾ। ਮੈਂ ਨੌਕਰ ਨੂੰ ਰੁਪਇਆ ਦਿੱਤਾ ਕਿ ਸਾਡੇ ਪੈਸੇ ਕੱਟ ਲਵੇ। ਪਾਲ ਨੇ ਆਖਿਆ ਕਿ ਪੈਸੇ ਮੈਂ ਦੇਵਾਂਗੀ। ਮੈਂ ਨੌਕਰ ਨੂੰ ਹੱਥ ਨਾਲ ਚਲੇ ਜਾਣ ਲਈ ਕਿਹਾ। ਪਾਲ, ਮੇਰੇ ਪੈਸੇ ਤੁਹਾਡੇ ਹੀ ਹਨ, ਤੁਸੀਂ ਕੋਈ ਖਿਆਲ ਨਾ ਕਰੋ। ਅਸੀਂ ਦੁਕਾਨ ਵਿੱਚੋਂ ਨਿਕਲੇ। ਮੈਂ ਆਪਣੇ ਵਿਗੜੇ ਪੰਪ ਲਈ ਲੋਹੇ ਦੀ ਦੁਕਾਨ ਤੋਂ 2-3 ਕਾਬਲੇ ਲਏ। ਪਾਲ ਨੇ ਅੱਧ ਸੇਰ ਅੰਗੂਰ ਲੈ ਕੇ ਮੇਰੇ ਥੈਲੇ ਵਿੱਚ ਪਾ ਦਿੱਤੇ। ਤੁਸੀਂ ਇਹ ਗੱਲ ਦੱਸੀ ਨਾ ਕਿ ਅੰਮ੍ਰਿਤਸਰ ਕਦੋਂ ਚੱਲੀਏ? ਇਸ ਸੋਮਵਾਰ ਸਹੀ। ਮੈਂ ਅੰਗੂਰ ਮੂੰਹ ਵਿੱਚ ਪਾਉਂਦਿਆਂ ਕਿਹਾ। ਬਹੁਤ ਅੱਛਾ, ਮੇਰੇ ਦੌਰੇ ਕੱਲ੍ਹ ਨੂੰ ਖਤਮ ਹੋ ਜਾਣਗੇ। ਹੌਲੀ ਹੌਲੀ ਅਸੀਂ ਤਾਂਗਿਆਂ ਵਾਲੇ ਅੱਡੇ ਵਿੱਚ ਆ ਗਏ। ਮੈਂ ਜਾਣ ਲਈ ਆਗਿਆ ਮੰਗੀ। ਉਸ ਹਸਤੀ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਫਿਰ ਆਪਣੇ ਦਫ਼ਤਰ ਨੂੰ ਚਲੀ ਗਈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।